ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਨੂੰ ਲੈ ਕੇ ਵੱਡੀ ਹਲਚਲ। ਬੀਬੀ ਜਗੀਰ ਕੌਰ ਤੇ ਬਾਗੀ ਧੜੇ ਨੇ ਸੁਖਬੀਰ ਬਾਦਲ ਤੇ ਉਹਨਾਂ ਦੇ ਧੜੇ ਨੂੰ ਹਰਾਉਣ ਦੇ ਲਈ ਕਮਰ ਕੱਸ ਲਈ ਹੈ। ਇਸ ਨੂੰ ਲੈ ਕੇ ਬੀਬੀ ਜਗੀਰ ਕੌਰ ਦੇ ਵੱਲੋਂ ਅਹਿਮ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਬੀਬੀ ਜਗੀਰ ਕੌਰ ਨੇ ਕਿੱਥੇ ਤੇ ਕਿਹੜੀ ਮੀਟਿੰਗ ਕੀਤੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਬਹੁਤ ਅਹਿਮ ਹੁੰਦੀ ਹੈ ਤੇ ਇਸ ਵਾਰ ਇਹ ਅਹਿਮ ਇਸ ਕਰਕੇ ਵੀ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇਸ ਸਮੇਂ ਦੋ ਫਾੜ ਹੈ। ਇੱਕ ਪਾਸੇ ਸੁਖਬੀਰ ਬਾਦਲ ਵਾਲਾ ਧੜਾ ਤੇ ਦੂਜੇ ਪਾਸੇ ਬਾਗੀਆਂ ਵਾਲਾ ਧੜਾ। ਚੋਣ ਅਠਾਈ ਅਕਤੂਬਰ ਨੂੰ ਮਿੱਥੀ ਗਈ ਹੈ। ਉਸ ਤੋਂ ਪਹਿਲਾਂ ਬੀਬੀ ਜਗੀਰ ਕੌਰ ਨੇ ਆਪਣੇ ਪੱਤੇ ਵਿਛਾਉਣੇ ਸ਼ੁਰੂ ਕਰ ਦਿੱਤੇ ਨੇ। ਸ਼੍ਰੋਮਣੀ ਕਮੇਟੀ ਪ੍ਰਧਾਨ ਦੀ ਚੋਣ ਨੂੰ ਲੈ ਕੇ ਬੀਬੀ ਜਗੀਰ ਕੌਰ ਦੇ ਵੱਲੋਂ ਇੱਕ ਅਹਿਮ ਮੀਟਿੰਗ ਸੰਤ ਬਲਬੀਰ ਸਿੰਘ ਘੁੰਨਸ ਨਾਲ ਕੀਤੀ ਗਈ ਹੈ। ਬੰਦ ਕਮਰਾ ਇਸ ਮੀਟਿੰਗ ਦੀ ਸੂਚਨਾ ਹੈ। ਕਿ ਕੁਝ ਵਾਪਰਿਆ, ਇਹਦੇ ਬਾਰੇ ਗੱਲ ਕਰਦੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੇ ਹੋਰ ਅਹੁਦੇਦਾਰਾਂ ਦੀ ਚੋਣ ਲਈ ਜਨਰਲ ਇਜਲਾਸ ਦੀ ਤਰੀਕ ਤੈਅ ਹੋਈ ਕਿ ਉਸ ਤੋਂ ਬਾਅਦ ਕੁਝ ਪਲਾਂ ਬਾਅਦ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੇ ਨਵੀਂ ਚੋਣ ਲਈ ਤਾਣਾ ਬਾਣਾ ਬੁਣਨਾ ਸ਼ੁਰੂ ਕਰ ਦਿੱਤਾ ਹੈ। ਦੱਸਿਆ ਜਾਂਦਾ ਹੈ ਕਿ ਸੋਮਵਾਰ ਦੇਰ ਸ਼ਾਮ ਬੀਬੀ ਜਗੀਰ ਕੌਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਤੇ ਸਾਬਕਾ ਸੰਸਦੀ ਸਕੱਤਰ ਸੰਤ ਬਲਵੀਰ ਸਿੰਘ ਘੁਣਸ ਦੇ ਨਾਲ ਮੀਟਿੰਗ ਕੀਤੀ ਹੈ। ਸੰਤ ਬਲਵੀਰ ਸਿੰਘ ਦੀ ਕੋਠੀ ਦੇ ਵਿੱਚ ਲੰਬਾ ਸਮਾਂ ਬੀਬੀ ਜਗੀਰ ਕੌਰ ਨੇ ਜਿਹੜੀ ਹੈ ਉਹ ਮੀਟਿੰਗ ਕੀਤੀ। ਇਸ ਗੁਪਤ ਬੈਠਕ ਨੂੰ ਭਾਵੇਂ ਸਭ ਤੋਂ ਗੁੱਝਾ ਰੱਖਿਆ ਗਿਆ, ਪਰ ਫਿਰ ਵੀ ਇਸ ਦੀ ਭਿਣਕ ਪੈਂਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਅਹੁਦੇਦਾਰਾਂ ਦੀ ਚੋਣ ਦੇ ਮੱਦੇਨਜ਼ਰ ਸਿੱਖ ਸੰਗਤਾਂ ਤੇ ਜ਼ਿਲ੍ਹੇ ਦੇ ਹੋਰ ਗੁਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰਾਂ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੱਕ ਇਹ ਬੰਦ ਕਮਰਾ ਮੀਟਿੰਗ ਦੀ ਸੂਹ ਦੇ ਦਿੱਤੀ। ਦੱਸਣਯੋਗ ਹੈ ਕਿ ਪਿਛਲੇ ਵਰੇ ਬਾਦਲ ਵਿਰੋਧੀ ਧਿਰਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵਜੋਂ ਸੰਤ ਬਲਬੀਰ ਸਿੰਘ ਘੁਣਸ ਨੂੰ ਚੋਣ ਲੜਾਈ ਸੀ। ਇਸੇ ਵਰੇ ਵੀ ਬੀਬੀ ਜਗੀਰ ਕੌਰ ਘੁਣਸ ਦੀ ਬਰਨਾਲਾ ਫੇਰੀ ਤੇ ਸੰਤ ਬਲਬੀਰ ਸਿੰਘ ਘੁਣਸ ਦੇ ਘਰ ਬੰਦ ਕਮਰਾ ਮੀਟਿੰਗ ਨੂੰ ਵੀ ਮੁੜ ਸੰਤ ਬਲਬੀਰ ਸਿੰਘ ਘੁਣਸ ਨੂੰ ਚੋਣ ਲੜਾਉਣ ਦੇ ਸਿਆਸੀ ਪੈਂਤੜੇ ਵਜੋਂ ਦੇਖਿਆ ਜਾ ਰਿਹਾ। ਬਰਨਾਲਾ ਜ਼ਿਲ੍ਹੇ ਨਾਲ ਸੰਬੰਧਿਤ ਸੰਤ ਬਲਬੀਰ ਸਿੰਘ ਘੁਣਸ ਦੇ ਸਾਥੀ ਜਥੇਦਾਰ ਬਲਦੇਵ ਸਿੰਘ ਚੁੰਗਾ ਵੀ ਪਿਛਲੀ ਚੋਣ 'ਚ ਡਟ ਕੇ ਸਾਥ ਦੇਣ ਵਾਲਿਆਂ 'ਚੋਂ ਇੱਕ ਸਨ। ਬੀਬੀ ਜਗੀਰ ਕੌਰ ਦੀ ਇਹ ਬੰਦ ਕਮਰਾ ਮੀਟਿੰਗ ਅਠਾਈ ਅਕਤੂਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਲਾਨਾ ਇਜਲਾਸ ਦੀ ਲਈ ਇੱਕ ਮੁੱਖ ਤੇ ਵੱਖਰੇ ਤੌਰ ਤੇ ਸੰਕੇਤ ਦੇ ਕੇ ਗਈ ਹੈ। ਆਖਿਰਕਾਰ ਵਾਪਰਨਾ ਕੀ ਹੈ, ਇਹ ਤੇ ਬੜੀ ਅਹਿਮ ਗੱਲ ਹੈ। ਬੀਬੀ ਜਗੀਰ ਕੌਰ ਤੇ ਬਾਗੀ ਧੜਾ, ਇਸ ਵਾਰ ਬਾਗੀ ਧੜਾ ਕਾਫੀ ਮਜ਼ਬੂਤ ਹੈ। ਬਾਗੀ ਧੜੇ ਦੇ ਵੇ ਕੋਲ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਤਾਦਾਦ ਵੀ ਹਿੱਲੀ ਜੁੱਲੀ ਲੱਗਦੀ ਹੈ। ਇਸ ਕਰਕੇ ਜਿਹੜਾ ਤਕੜਾ ਹੋ ਕੇ ਬਾਗੀ ਧੜਾ ਚੋਣ ਲੜਨੀ ਚਾਹੁੰਦਾ।
ਬੀਬੀ ਜਗੀਰ ਕੌਰ ਕੀ ਆਪ ਬਣਨਾ ਚਾਹੁੰਦੇ ਆ, ਕੀ ਸੰਤ ਬਲਵੀਰ ਸਿੰਘ ਘੁਣਸ ਨੂੰ ਬਣਾਉਣਾ ਚਾਹੁੰਦੇ ਆ, ਇਹ ਤਾਂ ਹੁਣ ਸਮਾਂ ਦੱਸੇਗਾ। ਇਹਦਾ ਪੱਤੇ ਜਦੋਂ ਖੁੱਲੇ ਜਾਣਗੇ ਉਦੋਂ ਹੀ ਪਤਾ ਲੱਗੇਗਾ। ਪਰ ਇੱਕ ਗੱਲ ਸਾਫ਼ ਹੈ ਕਿ ਬਾਗੀ ਧੜਾ ਸੁਖਬੀਰ ਬਾਦਲ ਨੂੰ ਵਾਹਣੋ ਵਾਹਣੀ ਭਜਾਉਣ ਦੇ ਲਈ ਤਿਆਰ ਹੈ। ਤਦੇ ਤਾਂ ਫਟਾਫਟ ਬਰਨਾਲੇ ਦੇ ਸੁਖਬੀਰ ਬਾਦਲ ਦੇ ਧੜੇ ਦੇ ਅਕਾਲੀਆਂ ਨੇ ਸੁਖਬੀਰ ਦੇ ਕੰਨ 'ਚ ਫੂਕ ਮਾਰੀ ਜਾ ਕੇ। ਜਿਵੇਂ ਹੀ ਇਹ ਖਬਰ ਬਾਹਰ ਆਈ ਹੈ, ਤੁਹਾਡੇ ਤੱਕ ਪਹੁੰਚਾਈ ਗਈ ਹੈ। ਬੀਬੀ ਜਗੀਰ ਕੌਰ ਨੇ ਮੀਟਿੰਗ 'ਚ ਕੀ ਕਿਹਾ, ਕੀ ਨਹੀਂ ਕਿਹਾ, ਤਾਂ ਸਮਾਂ ਦੱਸੇਗਾ। ਇਹ ਤਾਂ ਆਪਾਂ ਨੂੰ ਵੇਲੇ ਤੇ ਛੱਡਣੀ ਚਾਹੀਦੀ ਹੈ। ਪਰ ਇੱਕ ਗੱਲ ਸਾਫ਼ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਜਨਰਲ ਇਜਲਾਸ ਦੇ ਵਿੱਚ ਸੁਖਬੀਰ ਬਾਦਲ ਵੱਲੋਂ ਆਪਣਾ ਉਮੀਦਵਾਰ ਜਿਤਾਉਣਾ ਕੋਈ ਜ਼ਿਆਦਾ ਸੌਖਾ ਨਹੀਂ ਨਜ਼ਰ ਆਉਂਦਾ। ਐ ਨਹੀਂ ਹੈਗਾ ਕਿ ਵੱਟ ਤੇ ਪਈ ਹੈ, ਪ੍ਰਧਾਨਗੀ ਵਾਲੀ ਸਥਿਤੀ ਨਹੀਂ ਜਾਪਦੀ। ਬਾਗੀ ਧੜਾ ਪੂਰਾ ਜ਼ੋਰ ਲਾਵੇਗਾ। ਸੁਖਬੀਰ ਬਾਦਲ ਦੇ ਧੜੇ ਦੇ ਕਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਟੁੱਟ ਕੇ ਜਿਹੜੇ ਆ ਉਹ ਬਾਗੀ ਧੜੇ ਨਾਲ ਆ ਚੁੱਕੇ ਨੇ, ਜਿਸ ਤੋਂ ਬਾਅਦ ਸਥਿਤੀਆਂ ਕਾਫੀ ਗੁੰਝਲਦਾਰ ਹੋ ਸਕਦੀਆਂ ਨੇ ਸੁਖਬੀਰ ਬਾਦਲ ਦੇ ਧੜੇ ਲਈ।